ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਮਾਰਨਿੰਗ ਦਾ, ਆਪਾਂ ਧਾਰਾਂ ਕੱਢ ਲਈਆਂ ਨੇ। ਇਧਰ ਨਾ ਦੁੱਧ ਧਰਿਆ ਹੋਇਆ ਉਬਲਮਾ, ਤੇ ਪਤਾ ਨਹੀਂ ਰੇਤਾ ਜਿਹਾ ਇੰਨਾ ਕਿੱਥੋਂ ਆਇਆ ਨੇ, ਮੀਂਹ ਪਿਆ ਹੋਇਆ। ਇਹ ਸਾਫ਼ ਕਰਤਾ। ਚਾਹ ਮੇਰੀ ਪਾਈ ਪਈ ਹੈ, ਹਜੇ ਪੀਣੀ ਆ ਮੈਂ। ਭਾਂਡੇ ਮੇਰੇ ਇਕੱਠੇ ਕਰੇ ਪਏ ਨੇ, ਹਜੇ ਨਹੀਂ ਮਾਂਜੇ। ਆਹ ਤੌੜੀ ਖਾਲੀ ਆ ਤੇ ਭਰ ਕੇ ਲਿਆਉਣੀ ਆ। ਤੜਕੇ ਤੜਕੇ ਬਹੁਤ ਕੰਮ ਹੋ ਜਾਂਦੀ ਹੈ। ਉਧਰ ਦੇਖੋ ਜੀ ਚਾਚੀ ਗੇਮਾਂ।
ਗੇਮਾਂ ਨੇ ਉਹਨੇ।
ਹੋਰ ਗੇਮਾਂ ਤਾਂ ਖੇਡੀ ਜਾਂਦੀ ਜਾਂ ਰੀਲਾਂ ਵੇਖਦੇ ਹੋਵੋਗੇ। ਲੋ ਜੀ, ਦੁੱਧ ਨੂੰ ਉਬਾਲੀ ਬਸ ਆਉਣ ਵਾਲੀ ਹੈ, ਫਿਰ ਮੈਂ ਚਾਹ ਪੀ ਕੇ ਕਰਦੀ ਹਾਂ ਆਪਣੇ ਕੰਮ। ਭੈਣਾਂ ਨੇ ਪੁੱਛਿਆ ਸੀਗਾ ਵੀ ਤੁਸੀਂ ਮੱਝਾਂ ਨੂੰ ਸ਼ੱਕਰ ਕਿਵੇਂ ਪਾਉਣੀ। ਮੱਝਾਂ ਨੂੰ ਸ਼ੱਕਰ ਭਿਉਂ ਕੇ ਪਾਣੀ ਦੇ ਵਿੱਚ ਆਥਣੇ ਭਿਉਂ ਦਿਓ, ਤੜਕੇ ਪਿਆ ਦਿਓ। ਊਂ ਤਾਂ ਮੈਂ ਅੱਧਾ ਘੰਟਾ ਪਹਿਲੀ ਭਿਉਂ ਕੇ ਰੱਖ ਦੇਣੀ ਹੈ ਜੀ, ਆਥਣੇ ਭਿਉਂਤੀ ਆ ਬਹੁਤ ਵਧੀਆ ਗੱਲ ਆ, ਖਾ ਲੈਂਦੀ ਹੈ। ਸਾਡੇ ਹੁਣ ਲੇਟੀ ਮੁੱਕੀ ਪਈ ਆ, ਦੋ ਦਿਨ ਮੈਂ ਭਿਉਂਤੀ ਨਹੀਂ, ਉਹ ਕੱਲੀ ਪੀਂਦੀ ਨਹੀਂ ਹੈਗੀ, ਲੇਟੀ 'ਚ ਭਿਉਂ ਕੇ ਪਾ ਦਿੰਦੀ ਹੁੰਦੀ ਹਾਂ। ਲੇਟੀ ਹੁਣ ਖਤਮ ਹੋਈ ਪਈ ਹੈਗੀ। ਪਿਹਾ ਕੇ ਲਿਆਉਂਗੇ ਅੱਜ ਲੇਟੀ? ਲੇਟੀ ਲੁੱਟੀ ਪਿਹਾ ਲਿਆਇਓ ਅੱਜ। ਅੱਜ ਗੁਰਲੀਨ ਨੂੰ ਵੀ ਲਿਆਉਣਾ ਤੇ ਲਿਆਉਂਗੇ ਕਿ ਲਿਆਉਂਦੇ ਨਹੀਂ?
ਦੇਖਾਂ ਦਵਾਈ ਸੁੱਟਣੀ ਹੈ ਪਹਿਲਾਂ, ਬਹੁਤ ਕੁਝ ਸੁੱਟ ਕੇ ਆਉਣਾ, ਉਸ ਤੋਂ ਬਾਅਦ
ਪਿਛਲੇ ਪਹਿਰ ਲਿਆਇਓ। ਕੱਲ ਨਹੀਂ ਭੋਗ ਸੀਗਾ, ਨਹੀਂ ਕੱਲ ਲਿਆਉਂਦੇ। ਦੋ ਦਿਨ ਲਾ ਜੂਗੀ ਵਿਚਾਰੀ। ਕਹਿੰਦੇ ਤਾਂ ਸਾਰੇ ਜਵਾਕ ਨੂੰ ਕਹਿੰਦੀ ਕੰਮ ਵਾਲਾ ਹੈਗਾ। ਮਨਵੀਰ ਕਹਿੰਦੀ ਮੈਂ ਆਉਣਾ, ਰਿਪਨ ਕਹਿੰਦਾ ਮੈਂ ਆਉਣਾ। ਕਹਿੰਦੀ ਵਾਰੀ ਵਾਰੀ ਤੋਰਨਾ ਦੋ ਦੋ ਦਿਨ, ਕੰਮ ਵਾਲੇ ਨੇ ਮੈਨੂੰ ਘਰੇ। ਇੱਕ ਸੱਤ ਬਸ ਦੋ ਚਾਰ ਦਿਨਾਂ ਨੂੰ ਸੱਤ ਵੀ ਪੈ ਜੂਗੀ। ਚਲੋ ਦੁੱਧ ਨੂੰ ਆ ਗਈ ਬਾਲੀ, ਹੁਣ ਬਹਿ ਕੇ ਪੀਨੇ ਆਗੇ ਆਪਾਂ ਚਾਹ। ਚਾਹ ਪੀ ਕੇ ਫੇਰ ਕੰਮ ਕਰਾਂਗੇ। ਤੁਸੀਂ ਪੀ ਲਈ ਹੈ?
ਹਾਂ, ਚਾਹ ਹਾਂ ਪੀ ਲਈ।
ਅੱਜ ਸੱਤ ਆ, ਉਧਰ ਵੀ ਜਾਉਂ ਘੰਟਾ ਕਿ ਜਾਂਦੇ ਨਹੀਂ ਸੱਤ ਵਾਲਿਆਂ ਦੇ?
ਜਾਊਂਗਾ।
ਸੱਤ ਵਾਲਿਆਂ ਦੇ। ਅੱਜ ਇੱਕ ਤਾਂ ਰੋਜ਼ ਪ੍ਰੋਗਰਾਮ ਨੇ, ਕੀ ਕਰੀਏ ਜੀ, ਹਰ ਇੱਕ ਸਾਰਾ ਪਿੰਡ ਸੱਦ ਲੈਂਦਾ ਸਾਨੂੰ ਤਾਂ। ਅੱਜ ਸੱਤ ਹੈਗੀ, ਸੱਤ ਵਾਲਿਆਂ ਨੇ ਜਾਣਾ ਹੋਊ ਇਹਨਾਂ ਨੇ।
ਅੱਜ ਨੂੰ ਉਹ ਨਾ ਸਾਡੇ ਨਾਲ ਚਾਚਾ ਜੀ ਗਿਆਰਾਂ ਸਾਲ ਲੱਗ ਗਏ ਸੀ।
ਨਾ, ਤਿੰਨ ਦੋ ਤਿੰਨ ਕੁ ਸਾਲ ਲਾਏ।
ਚਾਚਾ ਸੁਖ ਨਾ ਗਿਆਰਾਂ ਸਾਲ ਕੌਣ ਕੇ ਲੱਗ ਗਿਆ ਸੀ ਆਪਣੇ ਨਾਲ?
ਹੂੰ। ਉਹ ਹੋਰ ਸੀ।
ਹੋਰ ਸੀ ਉਹ। ਉਹਨਾਂ ਦੀ ਸੱਤ ਪੈਂਦੀ ਹੈਗੀ। ਸਾਡਾ ਘਰ ਵਾਲਾ ਵਾਂਗੂ ਕੰਮ ਆ, ਬਹੁਤ ਵਧੀਆ ਨੇ ਜੀ ਉਹ ਵੀ। ਉਹਨਾਂ ਦੀ ਸੱਤ ਪੈਂ ਪਊਗੀ ਕਹਿ ਕੇ ਗਏ ਨੇ। ਨਹੀਂ ਤਾਂ ਦੁੱਧ ਪਾਇਆ ਪਿਆ ਉਹਨਾਂ ਦਾ, ਨਹੀਂ ਡਾਇਰੀ 'ਚ ਪਾਉਣ ਵਾਲਾ ਪਿਆ ਜਿਹੜਾ ਥੋੜ੍ਹਾ ਜਿਹਾ। ਹੁਣ ਦੁੱਧ ਵੀ ਘੱਟ ਗਿਆ, ਇੱਕ ਮੱਝ ਹੀ ਰਹਿ ਗਈ ਦੁੱਧ ਦੀ, ਦੁੱਧ ਵਾਲੀ ਇੱਕ ਬਸ। ਜੇ ਦੇ ਟੀਕੀ ਦੇ ਦਿੰਦੀ ਹੈ ਤਾਂ ਤਿੰਨ ਚਾਰ ਕਿੱਲੋ ਦੇ ਦਿੰਦੀ ਹੈ, ਜੇ ਨਾ ਦੇਵੇ ਲੱਤਾਂ ਮਾਰਨ ਲੱਗ ਜੇ ਫਿਰ ਕਿੱਲੋ ਵੀ ਨਹੀਂ ਦਿੰਦੀ। ਇਸ ਤਰ੍ਹਾਂ ਕਰਦੀ ਹੈ। ਬਿਮਾਰ ਵਾਲੇ ਵਾਰੀ ਹੋ ਗਈ, ਹੁਣ ਦੋਸ਼ ਵੀ ਨਹੀਂ ਕੋਈ। ਚਲੋ ਜੀ ਆਪਾਂ ਚਾਹ ਪੀ ਲਈਏ, ਚਾਹ ਪੀ ਕੇ ਮਾਂਜਦੇ ਹਾਂ ਭਾਂਡੇ, ਫਿਰ ਕਰਦੇ ਹਾਂ ਆਪਣੇ ਕੰਮ ਕਰਨ ਵਾਲੇ। ਖੰਘ ਚੜੀ, ਖੰਘ ਨੇ ਜਾਨ ਕੱਢ ਲੈਣੀ ਕਰਦੀ ਹੈ, ਛੱਡਦੀ ਹੈ, ਬਾਹਲੀ ਛੱਡਦੀ ਹੈ। ਲੋ ਜੀ ਆਪਾਂ ਮੱਝਾਂ ਨਮਾਉਣੇ, ਬਾਹਰਲਾ ਸਾਈਡ ਹਜੇ ਗਿੱਲਾ ਨਮਾ ਨਮਾ ਆਪਾਂ ਅੰਦਰਲੇ ਸਾਈਡ 'ਚ ਹੀ ਬੰਨ ਦਾਂਗੇ। ਅੰਦਰ ਹੀ ਬੰਨ ਨੇ, ਗਿੱਲਾ ਵਾਲਾ ਪਿਆ ਬਾਹਰ ਹਨਾ। ਨਾ ਦਰਦ ਹੋਈ ਨਾ ਜਲੇਬੀਆਂ ਖਾਈ ਜਾਂਦੇ ਨੇ। ਹਜੇ ਸੱਤ ਤੇ ਜਾਣਾ, ਉੱਥੇ ਵੀ ਖਾਉਂ ਕੁਛ ਹੈ। ਹੁਣ ਦਵਾਈ ਸੁੱਟਾਂਗੇ। ਆ ਰੇੜਾ ਇੱਧਰ ਹੀ ਰੋੜ ਕੇ ਲਿਆਓ, ਵਿਹੜਾ ਪੱਟਿਆ ਜਾਓ,
ਮੈਂ ਕਿਹਾ ਲੈ ਕੇ ਜਾਊਂ, ਜਦੋਂ ਤੈਨੂੰ ਕਹਿ ਤਾ ਲੈ ਕੇ ਜਾਊਂ।
ਉਹ ਗਿੱਲਾ ਵਿਹੜਾ ਸਾਰਾ ਪੱਟਿਆ ਜਾਓ। ਮਸ਼ੀਨ 'ਚ ਕੱਪੜੇ ਪਾਏ ਪਏ ਆ ਜਿਹੜੇ ਹੱਥੀਂ ਧੋਣ ਵਾਲੇ ਸੀ ਉਹ ਧੋ ਤੇ ਨਵੇਂ ਦੋ ਸੂਟ ਰਾਤ ਧੋ ਤੇ ਹੱਥੀਂ, ਦੋ ਹੁਣ ਧੋ ਬਾਕੀ ਮਸ਼ੀਨ। ਹੁਣ ਸੁਰਤ ਆਊਗੀ ਸਾਰੇ ਮਿਰਚਾਂ ਮੁਰਚਾਂ ਖਾ ਝੜ ਝੜਦਾ ਤੇ ਹੁਣ ਝੜਨ ਹੋ ਗਿਆ, ਮੀਂਹ ਪੈ ਗਿਆ। ਹਜੇ ਵੀ ਗਰਮੈਸ਼ ਹੈ, ਐ ਨਹੀਂ ਪਤਾ ਬਸ ਦੁਬਾਰਾ ਫੇਰ ਮੀਂਹ ਪਾ ਦੇ। ਮੋਟਰਾਂ ਬੰਦ ਨੇ, ਜੀਰੀ ਭਰੀ ਖੜੀ ਆ, ਪਾਣੀ ਬਹੁਤ ਮੀਂਹ ਪਿਆ।
ਆਹ ਦੇਖੋ ਭਾਈ, ਅੱਜ ਕੱਲ ਮਾੜੀ ਜੂਨ ਹੈ, ਰੇੜਾ ਖਿੱਚ ਕੇ ਜਾਣਾ ਪੈਂਦਾ, ਟਰੈਕਟਰ ਨਹੀਂ ਪਾਉਣ ਦਿੰਦਾ ਕੋਈ। ਕਹਿੰਦੇ ਬੇੜਾ ਪੱਟਿਆ ਜਾਊਗਾ, ਆਦਾ ਰੋੜ ਕੇ ਲੈ ਜਾਓ। ਹਾਰ ਕੇ ਰੋੜ ਕੇ ਜਾਣਾ ਪੈਂਦਾ ਰੇੜਾ। ਕਹਿੰਦੇ ਵੀ ਟਰੈਕਟਰ ਨਾ ਲਿਆਓ ਇੱਧਰ ਲੈ।
ਹੋਰ ਹੁਣ ਫਿਰ ਜਿਹਨੇ ਹੁਣ ਟੋਏ ਮਾਰਿਆ ਹੁਣ ਉਹਨੂੰ ਪਤਾ ਹੈ, ਹੁਣ ਰੱਬ ਨੇ ਮੇਰਾ ਵਿਹੜਾ ਇੱਕ ਸਾਫ਼ ਕਰਿਆ। ਲੋ ਜੀ, ਹੁਣ ਸੁਖਮਨ ਤੇ ਗੁਰਮਨ ਦੇ ਕੀੜਾ ਜਾਗ ਪਿਆ ਖਾਣ ਦਾ ਦੁਪਹਿਰੇ ਦੁਪਹਿਰੇ। ਦੇਗ ਲਾਪਸੀ ਪਤਲੀ ਜਿਹੀ ਲਾਪਸੀ ਕਰਾ ਕੇ ਤੀਜੇ ਚੌਥੇ ਦਿਨ ਖਾਂਦੀਆਂ ਨੇ। ਐਂ ਬਣਾਉਂਦੇ ਆ। ਇਹਦੇ ਵਿੱਚ ਚਾਹ ਧਰੀ ਹੋਈ ਹੈ, ਖੇਤ 'ਚ ਜਾਊਗੀ ਚਾਹ ਤੇ ਚਾਹ ਧਰੀ ਹੋਈ ਹੈ।
ਬਣ ਵੀ ਬਾਹਲੀ ਸੋਹਣਾ ਗਈ।
ਹਾਂ, ਖਾਈ ਜਾਣਗੀਆਂ। ਇਹ ਤਾਂ ਸਾਰੇ ਟੱਬਰ ਤੋਂ ਨਹੀਂ ਮੁੱਕਣੀ।
ਢਿੱਲੀ ਕਰਾਂ ਕਹੀ ਰਹਿੰਦੇ।
ਕੱਲ ਵਾਲੀਆਂ ਹੀ ਤਾਂ ਢਿੱਲੀ ਕਰਦੇ ਤਾਂ ਕਹਿੰਦੀ ਲਾਪਸੀ ਬਣਾਵਾਂਗੇ।
ਆ ਤੈਨੂੰ ਸਵਾਦ ਹੈ।
ਦੇਗ ਨਹੀਂ ਖਾਂਦੇ।
ਦੇਗ ਉਹੀ ਲਾਪਸੀ, ਉਹ ਦੇਗ ਮਾੜੀ ਜਿਹੀ ਪਤਲੀ ਹੋ ਜਾਂਦੀ ਹੈ, ਲਾਪਸੀ ਐ ਹੋ ਜਾਂਦੀ ਹੈ। ਫੋਨ ਕਰਤਾ ਤੇ ਡੈਡੀ ਚਾਹ ਲੈ ਜਾਊਗਾ।
ਚੱਕਿਆ ਜੀ।
ਚੱਕਿਆ ਨੀ ਤੇ ਦਵਾਈ ਦਵੂਈ ਛੱਡਦੇ ਹੋਣਗੇ ਜੀਰੀ ਚ। ਆ ਕੱਲ ਤਲੀਆਂ ਹੋਈਆਂ ਚੀਜ਼ਾਂ ਖਾ ਕੇ ਆਈਆਂ ਭੋਗ ਤੇ, ਅੱਜ ਆਹ ਤਲੀ ਹੋਈ ਆ ਕਰਾ ਲਈ ਘਿਓ ਵਾਲੀ। ਪੁੱਤ ਇੱਕ ਗਰਮੀ ਹੈ, ਬਿਮਾਰ ਨਾ ਹੋ ਜਾਈਂ।
ਇਹ ਖਾਈ ਜਾਣਦੇ, ਕੁਛ ਨਹੀਂ ਹੁੰਦਾ ਹੁੰਦਾ।
ਆ ਗਰਮੀ ਹੈ ਬੀਬੀ, ਮੈਂ ਤਾਂ ਅੱਜ ਸਿਰ ਦੁਖੀ ਜਾਂਦਾ, ਪਤਾ ਨਹੀਂ ਪਤਾ ਨਹੀਂ ਮੇਰੇ ਨਾਲ ਹੀ।
ਤੇਰੇ ਨਾਲ ਹੀ ਰਲ ਗਏ। ਇਹਨਾਂ ਦਾ ਨਵਾਂ ਖੂਨ ਆ ਗਈ।
ਮੈਂ ਤਾਂ ਕਹਿਣੀ ਸੀ ਮਖਾਣ ਬਥੇਰਾ ਘਿਓ ਪਿਆ, ਬਣਾਈ ਜਾਣ, ਖਾਈ ਜਾਣ। ਮੈਂ ਤਾਂ ਕੀ ਕਹਿਣੀ ਆ, ਗੱਲ ਕਰ ਐ ਝੱਲੀ ਨਹੀਂ ਜਾਂਦੀ ਨਾ ਗਰਮੀ। ਲੋ ਜੀ, ਇੱਧਰ ਤਾਂ ਰੱਖੀ ਆਪਾਂ ਟਿੰਡੋ ਦੀ ਸਬਜ਼ੀ, ਥੋੜੀ ਜਿਹੀ ਟਿੰਡੋ ਸੀਗੀ ਖੇਤੋਂ ਲਿਆ ਆ ਕੇ ਆ ਗਈ ਸੀਗੀ ਇੰਨੀ ਕੁ। ਤੇ ਇੱਧਰ ਧਰੀ ਹੋਈ ਜੀ ਆਪਣੀ ਚੌਲ ਫਲੀ ਦੀ ਸਬਜ਼ੀ, ਦੋ ਸਬਜ਼ੀਆਂ। ਜਿਹਨੂੰ ਨਹੀਂ ਚੌਲ ਫਲੀ ਪਸੰਦ ਹੈਗੀ ਉਹ ਟਿੰਡੋ ਖਾ ਲੈਣਗੇ, ਜਿਹਨੂੰ ਟਿੰਡੋ ਨਹੀਂ ਪਸੰਦ ਉਹ ਚੌਲੇ ਫਲੀ ਖਾ ਲੈਣਗੇ। ਠੀਕ ਆ ਜੀ।
ਇਹ ਤਾਂ ਆਪਣੀ ਸਬਜ਼ੀ ਪੱਕ ਗਈ, ਇਹ ਵੱਧ ਟਾਈਮ ਦੀ ਰੱਖੀ ਹੋਈ ਸੀਗੀ, ਕੁਛ ਇਹ ਥੋੜ੍ਹੀ ਸੀਗੀ ਹੈ ਨਾ। ਜੀਰਾ ਮੈਂ ਪਹਿਲਾਂ ਪਾ ਦਿੱਤਾ ਸੀ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਕਾਲੀ ਮਿਰਚ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹਲਦੀ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ। ਹੁਣ ਇਹ ਭਾਫ ਨਾਲ ਹੀ ਢਲ ਜੂਗੀ, ਇਹ 'ਚ ਪਾਣੀ ਨਹੀਂ ਪੈਂਦਾ ਟਿੰਡੋ ਦੀ ਸਬਜ਼ੀ 'ਚ। ਮੈਂ ਇਸ ਤਾਂ ਟਿੰਡੋ ਕਹਿੰਦੇ ਆ, ਵੈਸੇ ਟਿੰਡੇ ਵੀ ਕਿਹਾ ਜਾਂਦਾ ਇਹਨਾਂ ਨੂੰ। ਬਹੁਤ ਸਾਰੀਆਂ ਭੈਣਾਂ ਟਿੰਡੇ ਵੀ ਕਹਿੰਦੀਆਂ ਹੋਣਗੀਆਂ, ਏਰੀਏ ਦੇ ਹਿਸਾਬ ਨਾਲ ਬੋਲੀ ਆ ਹੈ ਨਾ, ਟਿੰਡੇ ਵੀ ਬੋਲਿਆ ਜਾਂਦਾ ਸਬਜ਼ੀ ਨੂੰ। ਤੜਕਾ ਚੱਲ ਲਓ ਜੀ, ਆਪਾਂ ਇਹਦੇ ਵਿੱਚ ਵੀ ਲੂਣ ਮਿਰਚ ਪਾ ਦਾਂਗੇ ਸਬਜ਼ੀ 'ਚ। ਸੁਖਮਨ ਹਰਿਆਣਾ ਟਿਊਸ਼ਨ ਦਾ ਟਾਈਮ ਆ ਜਿਹੜਾ ਉਹ ਬਦਲ ਗਿਆ, ਤੇ ਉਹ ਤਿੰਨ ਵਜੇ ਜਾਣ ਲੱਗ ਗਏ, ਹੁਣ ਟਾਈਮ ਹੋ ਗਿਆ ਸਾਢੇ ਚਾਰ ਹੋਣ ਵਾਲੇ ਨੇਗੇ। ਸਰਦਾਰ ਜੀ ਹੁਣ ਖੇਤੋਂ ਆਏ ਨੇ ਤੇ ਉਹਨਾਂ ਨੇ ਕੀਤਾ ਗਾ ਟੋਕਾ, ਟੋਕਾ ਕਰਕੇ ਹੁਣ ਨਹਾਉਣ ਲੱਗ ਗਏ, ਕਿਉਂਕਿ ਉਹਨਾਂ ਨੇ ਜਾਣਾ ਗਾ ਗੁਰਮੀਤ ਕੋਲੇ, ਗੁਰਲੀਨ ਨੂੰ ਲੈਣ ਜਾਣਾ ਗਾ। ਠੀਕ ਹੈ ਜੀ, ਤੇ ਉਹ ਬਸ ਤਿਆਰ ਹੋ ਰਹੇ ਨੇਗੇ। ਸਵੇਰੇ ਫੋਨ ਕੀਤਾ, ਕਹਿੰਦੀ ਮਾਸੀ ਮੈਂ ਕਿਹਾ ਮਾਸੜ ਹੁਣ ਆ, ਮਾਸੜ ਜੀ ਹੁਣ ਆਉਣਗੇ ਕਿ ਫੇਰ। ਮੈਂ ਕਿਹਾ ਭਾਈ ਉਹ ਤਾਂ ਹਜੇ ਖੇਤ ਨੇ, ਕੁਛ ਉਹਨਾਂ ਦੇ ਦਰਦ ਹੁੰਦਾ ਗਾ ਸਰਦਾਰ ਜੀਆਂ ਦੇ, ਤੇ ਦਵਾਈ ਦਵੂਈ ਲੈ ਕੇ ਮੈਂ ਦਵਾਈ ਸਿੱਟਤੀ ਮੱਕੀ 'ਚ, ਅੱਛਾ ਜੀਰੀ 'ਚ ਕੱਖਾਂ ਵਾਲੀ, ਨਾਲੇ ਫਿਰ ਹੁਣ ਆਹ ਕਰਿਆ ਗਾ, ਦਵਾਈ ਲੈਤੀ ਆ, ਹੁਣ ਫਿਰ ਸੈੱਟ ਜਿਹਾ ਹੋ ਗਿਆ ਸਰੀਰ, ਹੁਣ ਜਾਣਗੇ ਲੈਣ। ਜੇ ਪੰਜ ਵਜੇ ਵੀ ਤੁਰ ਪਏ ਸੱਤ ਛੇ ਸਾਢੇ ਛੇ ਵਜੇ ਨੂੰ ਮੁੜ ਆਉਣਗੇ, ਕੋਈ ਦੂਰ ਨਹੀਂ ਹੈਗਾ। ਲਓ ਜੀ, ਸਬਜ਼ੀ ਆਪਣੀ ਪੱਕ ਜੂਗੀ। ਉਧਰ ਨਾ ਸੁਖਮਨ ਹੋਰੀਆਂ ਕੱਪੜੇ ਲਾ ਕੇ ਗਈਆਂ ਸੀਗੀਆਂ ਟਿਊਸ਼ਨ ਤੇ, ਤੇ ਉਹ ਮੈਂ ਮਸ਼ੀਨ 'ਚ ਸਰਫ ਵਾਲਾ ਪਾਣੀ ਸਵੇਰ ਵਾਲੇ ਕੱਪੜਿਆਂ ਦਾ ਬਚਿਆ ਪਿਆ ਜਿਹੜਾ ਉਹ 'ਚ ਪਾਇਆ ਏ, ਪਾਤਾ। ਸਰਦਾਰ ਜੀ ਨਹਾਉਣ ਲੱਗ ਗਏ, ਉਹਨਾਂ ਦੇ ਕੱਪੜੇ ਵੀ ਪਾ ਦਿੱਤੇ। ਦੇਖੋ ਆਪਣੇ ਹੁਣ ਸਬਜ਼ੀ ਤਾਂ ਆਮ ਹੋ ਜੂ, ਮੀਂਹ ਪਿਆ ਕਰਕੇ ਨਾ ਫਲ ਤਾਂ ਚੱਕਿਆ ਸੀ, ਮੱਚੀ ਜਾਂਦਾ ਸੀਗਾ। ਦੇਖੋ ਫਲ ਬਹੁਤ ਚੱਕਿਆ ਹੋਇਆ ਫਲ ਸਬਜ਼ੀ ਨੇ, ਸਬਜ਼ੀ ਦਾ ਫਲ ਤਾਂ ਭਰੀ ਪਈ ਆ। ਹੁਣ ਆਪਣੇ ਆਹ ਮਿਰਚਾਂ ਵੀ ਸਿਰੇ ਚੜ੍ਹ ਜਾ ਕਰਨਗੇ ਫੁੱਲ ਜੇ ਹਨਾ, ਮੀਂਹ ਕਰਕੇ ਰੁਕ ਗਈ ਇਹ ਸਬਜ਼ੀ। ਕੱਲ੍ਹ ਤਾਂ ਇੱਥੇ ਨਾ ਪਾਣੀ ਦੀਂਦਾ ਨਹੀਂ ਸੀ, ਪਾਣੀ ਨਾਲ ਭਰੀਆਂ ਪਈਆਂ ਸੀਗੀਆਂ ਮਿਰਚਾਂ ਮੁਰਚਾਂ। ਹੁਣ ਤੱਕ ਤਾਂ ਲੋ ਫੂਕੀ ਗਈ ਹੈ ਜਿਹੜੇ ਫੁੱਲ ਲੱਗਦੇ ਸੀ। ਇਹ ਮਿਰਚਾਂ ਵੀ ਦੂਜੀਆਂ ਨੇ, ਆ ਦੇਖੋ ਹੁਣ, ਨਹੀਂ ਤਾਹਾਂ ਨੂੰ ਮੂੰਹ ਵਾਲੀਆਂ ਮਿਰਚਾਂ ਨੇ ਇਹ ਕੌੜੀ ਵੱਧ ਹੁੰਦੀ ਹੈਗੀ, ਤੇ ਜਿਹੜੀ ਨੀਚੇ ਨੂੰ ਮੂੰਹ ਵਾਲੀ ਹੁੰਦੀ ਆ ਉਹ ਘੱਟ ਕੌੜੀ ਹੁੰਦੀ ਹੈਗੀ।
ਲੋ ਜੀ, ਆਪਣੀ ਸਬਜ਼ੀ ਬਣ ਗਈ ਹੈ ਤੇ ਥੋੜੀ ਜਿਹੀ ਚੌਲੇ ਫਲੀਆਂ ਦੀ ਸਬਜ਼ੀ ਕਾੜੀ ਹੈਗੀ। ਚੱਲ ਆਪਣੇ ਗੱਲਾਂ ਕਰਦੇ ਕਰਦੇ ਉਹਨੂੰ ਮਾੜਾ ਸੇਕ ਲੱਗ ਜੂ। ਟਿੰਡੋ ਦੀ ਸਬਜ਼ੀ ਹੈ ਜਿਹੜੀ ਬਣ ਗਈ ਹੈ। ਤੇ ਸਰਦਾਰ ਜੀ ਵੀ ਚਲੇ ਗਏ ਤਿਆਰ ਹੋ ਕੇ ਗੁਰਲੀਨ ਨੂੰ ਲੈਣ, ਤੇ ਸੁਖਮਨ ਹੋਰੀਆਂ ਵੀ ਆਉਣ ਵਾਲੀਆਂ ਨੇ, ਸੁਖਮਨ ਹੋਰੀਆਂ ਵੀ ਆਉਣ ਵਾਲੀਆਂ ਨੇਗੀਆਂ। ਮੈਂ ਜਾਂਦੀ ਹਾਂ ਜੀ ਹੁਣ ਬਸ ਮੱਝਾਂ ਵੱਲ, ਤੇ ਜਿਹੜੇ ਸੁਖਮਨ ਡੈਡੀ ਕੱਪੜੇ ਲਾ ਕੇ ਗਏ ਸੀ, ਸੁਖਮਨ ਹੋਰੀਆਂ ਲੱਗ ਗਈਆਂ ਸੀ, ਉਹਨਾਂ ਦਾ ਪਾਣੀ ਕੱਢ ਕੇ ਪਾਉਣੀ ਆ। ਤੇ ਨੇ ਬਸ ਮੱਝਾਂ ਨੂੰ ਪਾਣੀ ਪੂਣੀ ਪਿਆ ਕੇ ਧਾਰ ਕੱਢ ਦਿਆਂਗੇ। ਧਾਰ ਤਾਂ ਬਸ ਨਾ ਰੂੰਗਾ ਜੀ ਰਹਿ ਗਿਆ, ਇੱਕ ਮੱਝ ਰਹਿ ਗਈ, ਇਹੋ ਜਿਹੀ ਵਾਲੀ ਤਾਂ ਇੱਕੋ ਹੀ ਦਿੰਦੀ ਹੈਗੀ। ਤੇ ਕੋਈ ਕੰਮ ਜਾਂ ਪਹਿ ਹੁਣ ਤੱਕ ਤਾਂ ਕੰਮ ਬਹੁਤ ਆ, ਇਹ ਤੋਂ ਬਾਅਦ ਥੋੜ੍ਹਾ ਥੋੜ੍ਹਾ ਕੰਮ ਰਹਿ ਰਹਿ ਜਾਣਾ, ਕਿ ਦੁੱਧ ਅੱਗੇ ਤਾਂ ਹਜੇ ਮੇਰੇ ਪੌਣੇ ਪੰਜ ਐ ਬਾਲਟੀਆਂ ਚੱਕ ਕੇ ਵਗ ਜਾਂਦੇ ਵੀ ਧਾਰਾਂ ਕੱਢਣੀਆਂ ਨੇਗੀਆਂ। ਚਲੋ ਜੀ, ਬਸ ਮਹੀਨੇ ਨੂੰ ਸੁੱਖ ਨਾਲ ਦੁੱਧ ਹੀ ਦੁੱਧ ਹੋ ਜੂ। ਤੇ ਤਿੰਨ ਤਿੰਨ ਮਹੀਨਿਆਂ ਵਿੱਚ ਵਿੱਚ ਆਪਣੇ ਤਿੰਨ ਮੱਝਾਂ ਸੂ ਪੈਣਗੀਆਂ, ਫਿਰ ਮਗਰ ਦੀ ਮਗਰ ਦੁੱਧ ਸੁੱਖ ਨਾਲ ਹੋ ਹੀ ਜਾਊਗਾ। ਤੇ ਵਾਹਿਗੁਰੂ ਸਾਹਿਬ ਨੂੰ ਦੇਵੇ ਦੁੱਧ ਤੇ ਪੁੱਤ, ਧੀਆਂ ਪੁੱਤ ਹਨਾ। ਧੀ 'ਚ ਧੀ 'ਚ ਵੀ ਨਹੀਂ ਫਰਕ ਹੈਗਾ ਕੋਈ ਧੀ ਤੇ ਪੁੱਤ ਦੇ ਵਿੱਚ, ਤੇ ਅੱਧੇ ਲੋਕ ਧੀਆਂ ਨੂੰ ਵੀ ਤਰਸਦੇ ਨੇ ਜੀ ਹਨਾ। ਮਹਾਰਾਜ ਸਾਰੇ ਘਰਾਂ 'ਚ ਤੰਦਰੁਸਤੀ ਰੱਖੇ, ਬਰਕਤਾਂ ਬਖਸ਼ੇ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।